ਹਾਂਜੀ ਦੋਸਤੋ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਵਾਗਤ ਹੈ ਸਾਰਿਆਂ ਦਾ ਅੱਜ ਦੀ ਵੀਡੀਓ ਬਣਾ ਰਹੇ ਹਾਂ ਆਪਾਂ ਪਿੰਡ ਸੰਦੋਆ ਤਹਿਸੀਲ ਪੈ ਜਾਂਦੀ ਆ ਮੌੜ ਮੰਡੀ ਤੇ ਜ਼ਿਲ੍ਹਾ ਬਠਿੰਡਾ ਸਾਹਮਣੇ ਜਿਹੜੀ ਤੁਸੀਂ ਝੋਟੀ ਦੇਖ ਰਹੇ ਹੋ ਦੂਜਾ ਸੂਗਾ ਸੂਈ ਆ ਇਹ ਬਿਲਕੁਲ ਤਾਜੀ ਸੂਈ ਆ ਤੇ ਇਹ ਬਕਾਊ ਆ ਗਈ ਚੰਗੇ ਸੀਮਨ ਦੀ ਆ ਗਈ ਤੇ ਬਾਕੀ ਡਿਟੇਲ ਆਪਾਂ ਸਾਰੀ ਬਾਈ ਤੋਂ ਲੈ ਕੇ ਦੇਵਾਂਗੇ ਵੀਡੀਓ ਦੇ ਵਿੱਚ ਐਂਡ ਤਾਈਂ ਜੁੜੇ ਰਹੋ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਕਰ ਲਿਓ ਫੋਲੋ ਤੇ ਬੱਚਾ ਤੁਸੀਂ ਦੇਖ ਸਕਦੇ ਹੋ ਇੱਧਰ ਬੈਠਾ ਬੱਚਾ ਘੱਟਾਗਾ ਤੇ ਬਾਕੀ ਤੁਹਾਨੂੰ ਡਿਟੇਲ ਆਪਾਂ ਸਾਰੀ ਲੈ ਕੇ ਦਿੰਨੇ ਆਂ ਬਾਈ ਤੋਂ ਤੇ ਸਾਰੀ ਗੱਲਬਾਤ ਕਰਾਉਣੀ ਆਂ ਹਾਂਜੀ ਬਾਈ ਸਾਸਰੀਕਾਲ ਜੀ ਸਾਸਰੀਕਾਲ ਬਾਈ ਬਾਈ ਆਪਣਾ ਨਾਮ ਤੇ ਐਡਰੈਸ ਦੱਸ ਦਿਓ ਪਹਿਲਾਂ ਤਾਂ ਬਾਈ ਸਾਸਰੀਕਾਲ ਜਿੰਨੇ ਬੰਦੇ ਵੀਰ ਭਰਾ ਆਪਣੇ ਦੇਖ ਰਿਹਾ ਹਾਂਜੀ ਠੀਕ ਹੈ ਜੀ ਸਾਰਿਆਂ ਦਾ ਧੰਨਵਾਦ ਸੋਹਾ ਪਿੰਡ ਹੈ ਜੀ ਆਪਣਾ ਹਾਂਜੀ ਤਹਿਸੀਲ ਮੌੜਾ ਠੀਕ ਹੈ ਜੀ ਠੰਡਾ ਜਿਲ੍ਹਾ ਬਠਿੰਡਾ ਜ਼ਿਲ੍ਹਾ ਸੁਖਜਿੰਦਰ ਸਿੰਘ ਮੇਰਾ ਨਾਮ ਹੈ ਠੀਕ ਹੈ ਜੀ ਤੇ ਪਿੰਡ ਇਹ ਆਪਣਾ ਆ ਰੋਡ ਤੇ ਪੈ ਜਾਂਦਾ ਹਨਾ ਹਾਂ ਤਲਵੰਡੀ ਮੋੜ ਰੋਡ ਦੇ ਉੱਤੇ ਪੈਂਦਾ ਜੀ ਰੋਡ ਦੇ ਉੱਤੇ ਪੈ ਜਾਂਦਾ ਮੋੜਾਂ ਤੋਂ 4 ਕਿਲੋਮੀਟਰ ਹੀ ਆ ਠੀਕ ਆ ਜੀ ਹਾਂਜੀ ਤੇ ਜਿਹੜੀ ਬਾਈ ਆਪਾਂ ਇਹ ਝੋਟੀ ਵੇਚਣ ਲੱਗੇ ਆਂਗੇ ਆਪਣੇ ਘਰ ਦੀ ਹੀ ਆ ਨਾ ਇਹ ਘਰ ਦੀ ਆ ਬਾਈ ਠੀਕ ਆ ਕਿਹੜਾ ਸੂਆ ਸੂਈ ਆ ਦੂਜਾ ਸੂਆ ਜੀ ਦੂਜਾ ਸੂਆ ਕਿੰਨੇ ਦਿਨ ਹੋ ਗਏ ਸੂਈ ਨੂੰ 5 ਦਿਨ ਹੋ ਗਏ ਬਾਈ ਸੂਈ ਨੂੰ 5 ਦਿਨ ਹਾਂਜੀ ਠੀਕ ਆ ਤੇ ਬੱਚਾ ਬੱਚਾ ਕਟਾਈ ਕਟਾਗਾ ਕਟਾ ਹੈ ਠੀਕ ਆ ਤੇ ਹੁਣ ਕਿੰਨਾ ਕੁ ਬੋਲਾ ਹੋਊਗਾ ਬਹੁਤ ਹੋਊ ਬਈ 8-9 ਲੀਟਰ 8-9 ਲੀਟਰ ਹਾਂ ਪਿਛਲੇ ਸੂਏ ਇਹਨੇ ਦਿੱਤਾ 12 ਲੀਟਰ ਦੁੱਧ ਪਹਿਲੇ ਸੂਏ ਪਹਿਲੇ ਸੂਏ 12 ਲੀਟਰ ਦਿੱਤਾ ਹਾਂਜੀ ਹਾਂ ਤੇ ਇਸ ਵਾਰ ਕੀਮੀ ਦਾ ਕਿੰਨਾ ਕੁ ਦੇ ਸਕਦੀ ਹੈ ਬਾਈ ਵਧੂਗੀ ਅੱਗੇ ਨਾਲ ਤਾਂ ਵਧੂਗੀ ਹੈ ਨਾ ਬਾਕੀ ਜੇ ਕੋਈ ਸਾਡੇ ਕੋਲ ਤਾਂ ਪਸ਼ੂ ਜ਼ਿਆਦੇ ਹੈ ਹੂੰ ਕੋਈ ਘੱਟ ਪਸ਼ੂ ਆਦੇ ਤੇ ਵਾਜਨ ਦੀ ਸੇਵਾ ਜ਼ਿਆਦੇ ਹੁੰਦੀ ਹੈ ਠੀਕ ਹੈ ਤਾਂ ਇਹ ਜਿਹੜਾ ਰਵਾ ਸਾਡਾ ਘਰ ਦੇ ਆ ਵੀ ਦਿੰਦੀਆਂ 13-14 ਲੀਟਰ ਪਹਿਲੇ ਸੂਏ ਠੀਕ ਹੈ ਉਹ ਸੇਵਾ ਦੇ ਤੇ ਪੈਂਦਾ ਹੈ ਔਰ ਬਾਕੀ ਸੇਵਾ ਤੇ ਹੈ ਨਾ ਵੀ ਉਂ ਜਾਨੀ ਜਿਵੇਂ ਪਹਿਲੇ ਸੂਏ ਦਿੱਤਾ 12 ਤਾਂ 2-3 ਕਿਲੋ ਦਾ ਬਦਨਾ ਹੀ ਚਾਹੀਦਾ ਹੈ ਨਾ ਖਾਦੂ ਵੀ ਬਾਈ ਫਿਰ ਆਲੇ 4-5 ਦਿਨ ਖਾਦਾ ਪੀਤਾ ਇਹਨਾਂ ਕੁਸ ਹੂੰ ਸਹੀ ਗੱਲ ਆ ਸੱਣੀ ਹੁਣ ਰੌਣ ਲੱਗੇ ਆ ਠੀਕ ਹੈ ਤੇ ਉਂ ਚੋਣ ਚਾਨਜ ਕਿਵੇਂ ਬਾਈ ਬਾਈ ਤਾਰਤੂਰ ਬਹੁਤ ਵਧੀਆ ਓਕੇ ਜਮਾ ਬਹੁਤ ਚੰਗਾ ਠੀਕ ਹੈ ਥਾਣਾ ਥੁਣਾ ਦੀ ਥਾਣਾ ਥੁਣਾ ਦੀ ਸਾਫ ਆ ਬਾਈ ਗਾਰੰਟੀ ਹੋਊ ਯਾਰ ਆਪਣੀ ਸਾਰੇ ਕਾਹੇ ਦੀ ਸਾਰੇ ਕਾਹੇ ਦੀ ਬੰਦਾ ਭਾਵੇਂ ਪੰਜ ਸੇ ਅੱਠ ਦਿਨ ਮੰਗਰੋਂਦੇ ਜੀ ਠੀਕ ਆ ਪਹਿਲਾਂ ਮਾਝ ਲੈ ਜੀ ਠੀਕ ਆ ਸਾਰੇ ਪੱਖ ਤੋਂ ਓਕੇ ਆ ਗਈ ਓਕੇ ਆ ਬਾਈ ਤੇ ਉ ਦੁੱਧ ਕਿੰਨਾ ਘੰਟੇ ਵਿੱਚ ਦੇ ਜਾਂਦੀ ਲੰਮਾ ਦੇ ਜਾਂਦੀ ਆ ਹਾਂ ਜੀ ਦੁੱਧ ਲਓ ਬਾਈ ਇਹ ਰਵਾ ਇਹ ਜਿਹੜੀ ਨਾਂ ਦਾ ਟੀਕਾ ਲਵਾਵੇ ਥਾਪੀ ਮਾਰ ਕੇ ਜਵੇਂ ਮਰਜ਼ੀ ਚੋਈ ਚੱਲ ਠੀਕ ਆ ਹਾਂ ਭਾਈ ਲੰਮਾ ਸਮਾਂ ਦੇ ਜਾਂਦੀ ਆ ਲੰਮਾ ਸਮਾਂ ਬਾਈ ਠੀਕ ਆ ਤੇ ਕੋਈ ਬਾਈ ਇਹ ਸਾਡੇ ਕੋਲੇ ਹੋਊਗਾ ਹੋਣਗੇ ਨਾ 9-10 ਛੋਟੇ ਨੇ ਇੱਕੋ ਮੱਝ ਦੂ ਅੱਛਾ ਆਹਾਂ ਵਾ ਜਿਹੜੀ ਵੀ ਇੱਕੋ ਰਵੇ ਦੀਆਂ ਮਤਲਬ ਤੁਰਾਂ ਆਉਂਦੀਆਂ ਹਨਾ ਠੀਕ ਆ ਇਹਦੇ ਨਾਨੀ ਥਲੇ ਸੀਗਾ 17 ਕਿਲੋ ਦੁੱਧਾ ਠੀਕ ਆ ਬਾਈ ਉਹ ਸੂਈ ਵੀ ਸੀਗੀ 12 13 ਸੂਗੇ ਅੱਛਾ ਬੰਦੂ ਬਾਦ ਗੁਜਰਨ ਦੀ ਸੀ ਠੀਕ ਹੈ ਉਹ ਰਵਾਤ ਉਹ ਆਉਂਦਾ ਹੈ ਨਾ ਉਹੀ ਆ ਬਾਈ ਠੀਕ ਹੈ ਇਹਨਾਂ ਦੀ ਮਾਂ ਹੋ ਖੜੀ ਆ ਬਾਈ ਪਰੇ ਠੀਕ ਹੈ ਇਹਦੀ ਮਾਂ ਵੀ ਇਹ ਖੜੀ ਹੈਗੀ ਹਾਂ ਉਹ ਖੜੀ ਆ ਬਾਈ ਹਾਂ ਠੀਕ ਹੈ ਇਹ ਸੇ ਝੋਟੀ ਦੀ ਮਾਂ ਆ ਗਈ ਇੱਧਰ ਖੜੀ ਜਿਹੜੀ ਹੈ ਠੀਕ ਹੈ ਤੇ ਆਪ ਕਿਹੜੇ ਸੀਮਾ ਦੇ ਬਾਈ ਦੱਸਿਆ ਸੀ ਇਹ ਜਵਰਾਜ ਦਾ ਭਰਾ ਸੀ ਬਾਈ ਠੀਕਾ ਜਵਰਾਜ ਦਾ ਠੀਕਾ ਭਰਾਇਆ ਸੀ ਹਾਂ ਠੀਕ ਆ ਵੀ ਇਹ ਜਵਰਾਜ ਦੀ ਹੈ ਨਾ ਜਵਰਾਜ ਦੀ ਹੈ ਠੀਕ ਹੈ ਤੇ ਮੁੱਲ ਆ ਪੈਦਾ ਕਿੰਨਾ ਰੱਖਦੇ ਆ ਬਾਈ ਮੁੱਲ ਬਾਈ ਫੋਨ ਤੇ ਕਰਦੇ ਆਗੇ ਮੁੱਲ ਬੂੰਦੇ ਹੋ ਜਾਊਗਾ। ਹਾਂ। ਬਾਕੀ ਜੇ ਕੋਈ ਹੋਵਾ ਤਾਂ ਦੇਖੋ ਆਪਾਂ ਢੂੜ ਲੱਖ ਰੁਪਿਆ ਕਰ ਵੀ ਦਿੰਨੇ ਆਂ ਕਈ ਵਾਰੀ ਬੰਦਾ ਉਹ ਹੋ ਜਾਊਗਾ। ਉਹ ਵਿੱਚ ਹੀ ਹੋ ਜਾ ਤਾਂ ਚੰਗੀ ਗੱਲ ਆ। ਫਿਰ ਬਾਹਲੇ ਤਾਂ ਮੁੱਲ ਪੁੱਛਣੇ ਫੋਨ ਲਾਈ ਜਾਂਦੇ ਹਨਾ। ਫਿਰ ਉਹੋ ਜਿਹਾ ਬੰਦਾ ਹੀ ਲਾਊਗਾ। ਮਾਨਤਾਨ ਹੋ ਜਾਊਗਾ। ਮਾਨਤਾਨ ਹੋ ਜਾਊ ਵਿੱਚੋਂ। ਜੇ ਕੋਈ ਥੋੜਾ ਵੀਡੀਓ ਦੇਖ ਕੇ ਆਉਂਦਾ। ਹਾਂਜੀ। ਫਿਰ ਉਹਦਾ ਉਦੋਂ ਵੀ ਜ਼ਿਆਦਾ ਕਰਾਂਗੇ ਬਈ। ਠੀਕ ਆ। ਉਹਦਾ ਨਾਮ ਲੈਦਾ ਆ ਕੇ। ਹਾਂਜੀ। ਠੀਕ ਆ ਵੀ ਮੌਕੇ ਤੇ ਬਈ ਵਧੀਆ ਹੋ ਜੂ ਯਾਨੀ। ਹਾਂ ਵਧੀਆ। ਠੀਕ ਹੈ ਤੇ ਇੱਕ ਕਰੀ ਬਈ ਇਹਦਾ ਢੇੜਾ ਦਵਾ ਦੇ ਹੁਣ ਧਾਰ ਚੋਈ ਵੀ ਹੁਣ ਹਾਂ ਬਾਈ ਹੁਣੀ ਚੋਕੇ ਆ ਤੇ ਠੀਕ ਆ ਤੇ ਡਿਟੇਲ 200 ਤਕਰੀਬਨ ਇਹਦੀ ਲੈਤੀ ਹੈਗੀ ਤੇ ਤੁਹਾਨੂੰ ਆਪਾਂ ਤੋੜ ਕੇ ਦਿਖਾ ਦਿੰਨੇ ਆ ਪਰ ਇਹ ਚੋਈ ਵੀ ਹੈਗੀ ਬਾਕੀ ਬਈ ਇਹ ਫਲੇਵਾ ਇਹਦੇ ਦਾ ਟਾਇਟ ਹੈ ਵੀ ਜਾਣੀ ਦਿਖਾਵੇ ਵਾਲਾ ਨਹੀਂ ਕਰਦੀ ਹਣਾ ਹਾਂ ਵਾਲੀਆਂ ਨਹੀਂ ਫੈਂਟ ਫੂਂਟ ਵਧਿਆ ਦੁੱਧ ਦੇਣੀਆਂ ਠੀਕ ਆ ਦੁੱਧ ਪੰਦਾ ਭਾਵੇਂ ਪੈਸੇ ਫੇਰ ਦੇ ਜੇ ਠੀਕ ਹੈ ਵੀ ਤਸੱਲੀ ਆਪਣੀ ਹਾਂ ਠੀਕ ਹੈ ਮੋੜ ਲਿਓ ਜੀ ਤੇ ਦੋਸਤੋ ਤੁਸੀਂ ਦੇਖ ਸਕਦੇ ਹੋ ਸਿੰਗਾ ਦੀ ਕੁਆਲਿਟੀ ਇਹਦੀ ਬਹੁਤ ਵਧੀਆ ਹੈਗੀ ਤੇ ਕੱਦ-ਕਾੜ ਦੇ ਵਿੱਚ ਵੀ ਚੰਗੀ ਹੈਗੀ ਤੇ ਪੱਖਾਂ ਤੋਂ ਸਾਫ਼ ਸੁਥਰੀ ਹੈ ਬਾਕੀ ਚੰਗੀ ਸਭੀ ਬੜੀ ਹੈ ਕਿਸੇ ਪੱਖ ਤੋਂ ਕੋਈ ਲਿੱਸੀ ਨਹੀਂ ਹੈਗੀ ਬਸ ਥੋੜਾ ਜਿਹਾ ਉਪਰੇ ਦਾ ਕਰਕੇ ਡਰਦੀ ਹੈਗੀ ਤੇ ਵੈਸੇ ਠੰਡੀ ਸੀਲ ਹੈ ਇੱਕ ਥੋੜਾ ਜਿਹਾ ਘਰ ਬਾਈ ਦਾ ਖੇਤਾਂ ਜਾਂ ਵੀ ਕੋਈ ਜ਼ਿਆਦਾ ਆਉਂਦਾ ਜਾਂਦਾ ਨਹੀਂ ਤਾਂ ਕਰਕੇ ਹੀ ਪਸ਼ੂ ਦਾ ਹੋ ਜਾਂਦਾ ਬਾਕੀ ਸਾਫ਼ ਸੁਥਰੀ ਹੈਗੀ ਸਾਰੇ ਪੱਖਾਂ ਤੋਂ ਤੇ ਬੱਚਾ ਆਪਾਂ ਕਿਹੜੀ ਆਹ ਬਈ ਇਹਦੀ ਭੈਣ ਹੈ ਠੀਕ ਆ ਸਾਰਿਆਂ ਦਾ ਮਤਲਬ ਇੱਕ ਹੋਰ ਵੇਚੂਗਾ ਨਾ ਉਹ ਸੇਦਗੀ ਨਹੀਂ ਹੈ ਠੀਕ ਹੈ ਜੀ ਤੇ ਡਿਟੇਲ ਆਪਾਂ ਤੁਹਾਨੂੰ ਸਾਰੀ ਲੈਤੀ ਆ ਬਾਕੀ ਮਾਨਤਾ ਆਣ ਮੌਕੇ ਤੇ ਹੋ ਜਾਊਗਾ ਬੱਚਾ ਤੁਹਾਨੂੰ ਆਪ ਦਿਖਾ ਦਿੰਨੇ ਹਾਂ ਕੱਟਾ ਇੱਧਰ ਬੈਠਾਗਾ ਬਿਲਕੁਲ ਤਾਜੀ ਸੋਈ ਹੈਗੀ ਤੇ ਜਿਹਨੂੰ ਵੀ ਪਸੰਦ ਆਉਂਦੀ ਆ ਸਕਰੀਨ ਦੇ ਉੱਤੇ ਨੰਬਰ ਚੱਲੀ ਜਾਂਦਾ ਤੁਸੀਂ ਆਪਦੀ ਪੂਰੀ ਫੁੱਲ ਤਸੱਲੀ ਕਰਕੇ ਖਰੀਦ ਸਕਦੇ ਹੋ ਧੰਨਵਾਦ